ਯੂਰੇਨੀਅਮ ਆ ਗਿਆ, ਲੈਡ ਆ ਗਿਆ, ਫਲੋਰਾਈਡ ਆ ਗਏ, ਆਰਸੀਨਿਕਸ ਆ ਗਏ, ਇਹ ਨਾਈਟ੍ਰੇਟਸ ਆ ਗਏ, ਹੈਵੀ ਮੈਟਲਸ ਆ ਗਏ। ਇਹਦਾ ਮਤਲਬ ਇਹ ਹੈ ਵੀ ਪੰਜਾਬ ਦੇ ਪਾਣੀਆਂ ਦੇ ਵਿੱਚ ਇੰਨੀ ਜ਼ਹਿਰ ਆ ਗਈ, ਹੁਣ ਕੈਂਸਰ ਫੈਲੇਗਾ। ਹਰ ਚੌਥਾ ਵਿਅਕਤੀ ਅੱਜ ਪੰਜਾਬ ਦਾ ਕੈਂਸਰ ਆਪਣੇ ਨਾਲ ਲਈ ਫਿਰਦਾ ਹੈ। ਵੀ ਚਾਰ ਸਾਲ ਤੋਂ ਬਾਅਦ ਕੋਈ ਪੰਜਾਬ ਦਾ ਘਰ ਨਹੀਂ ਬਚੇਗਾ ਜਿੱਥੇ ਕੈਂਸਰ ਨਹੀਂ ਹੋਏਗਾ। ਆਉਣ ਵਾਲੇ ਸਮੇਂ ਵਿੱਚ ਸਾਰੇ ਕੈਂਸਰ ਫੈਲ ਜਾਣਾ। ਸਾਡੀ ਪੋਲੀਟੀਕਲ ਲੀਡਰਸ਼ਿਪ ਕੀ ਕਰਦੀ ਹੈ ਜੀ? ਤਾਂ ਅੱਜ ਸੈਕੰਡ ਐਕੁਆਫਾਇਰ ਦੇ ਵਿੱਚ ਸਾਡੇ ਪਾਣੀ ਦੀ ਆਹ ਸਥਿਤੀ ਹੈ ਜੋ ਮੈਂ ਦੱਸਿਆ।
ਜੀ।
ਜਿਹੜਾ ਥਰਡ ਐਕੁਆਫਾਇਰ ਹੈ, ਉਹ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ।
ਕੀ ਨਹਿਰੀ ਪਾਣੀ ਇਹਦਾ ਵਿਕਲਪ ਹੈ, ਤੁਸੀਂ ਮੰਨਦੇ ਹੋ?
ਪੰਜਾਬ ਦਾ ਤਾਂ ਤਰਾਸਦੀ ਇਹ ਹੈ ਵੀ ਅਸੀਂ ਨਾ ਆਪਣਾ ਪਾਣੀ ਦਾਣਿਆਂ 'ਚ ਕਨਵਰਟ ਕਰਕੇ ਦੇ ਦਿੱਤਾ ਦੇਸ਼ ਨੂੰ। ਉੱਨੀ ਸੌ ਅਠਤਾਲੀ 'ਚ ਨਹਿਰ ਕੱਢਣ ਦੀ ਇਜਾਜ਼ਤ ਦੇ ਦਿੱਤੀ, ਪੰਡਿਤ ਨਹਿਰੂ ਨੇ ਦੇਖਿਆ ਹੀ ਨਹੀਂ ਵੀ ਰਾਜਸਥਾਨ ਰਾਈਪੇਰੀਅਨ ਸਟੇਟ ਹੈ ਕਿ ਨਹੀਂ। ਇੰਦਰਾ ਗਾਂਧੀ ਦੀ ਸਰਕਾਰ ਸੀ, ਉਹਨੇ ਸਾਡੇ ਚੀਫ ਮਿਨਿਸਟਰ ਨੂੰ ਦਰਬਾਰਾ ਸਿੰਘ ਨੂੰ ਬੁਲਾ ਕੇ ਘੁਰਕੀ ਦਿੱਤੀ, ਜਾਂ ਤਾਂ ਪਟੀਸ਼ਨ ਰੱਖ ਲੈ ਜਾਂ ਚੀਫ ਮਿਨਿਸਟਰ ਦੀ ਕੁਰਸੀ ਰੱਖ ਲੈ। ਉਹ ਉਹਨੇ ਪਟੀਸ਼ਨ ਵਾਪਸ ਲੈ ਲਈ। ਅਸੀਂ ਛੇ ਤਾਰੀਖ ਨੂੰ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਾਂਗੇ, ਅਰਦਾਸ ਕਰਕੇ ਇੱਕ ਮੁਹਿੰਮ ਸ਼ੁਰੂ ਕਰਾਂਗੇ ਸਾਰੇ ਪੰਜਾਬ ਵਿੱਚ।
ਤੇਲ ਦੇ ਉੱਪਰ ਲੜਾਈਆਂ ਅਕਸਰ ਤੁਸੀਂ ਦੁਨੀਆ ਦੇ ਵਿੱਚ ਦੇਖੀਆਂ ਨੇ। ਅੱਜ ਵੀ ਤੇਲ ਨੂੰ ਲੈ ਕੇ ਜੱਦੋ-ਜਹਿਦ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ। ਕੱਚੇ ਤੇਲ ਜਿਹਦੇ ਵਿੱਚੋਂ ਪੈਟਰੋਲ ਨਿਕਲਦਾ, ਡੀਜ਼ਲ ਨਿਕਲਦਾ, ਹੋਰ ਕਈ ਤਰ੍ਹਾਂ ਦੇ ਪਦਾਰਥ ਨਿਕਲਦੇ ਨੇ, ਕਿਉਂਕਿ ਐਨਰਜੀ ਸੋਰਸ ਹੈ। ਪਰ ਅੱਜ ਉਹਦੇ ਬਹੁਤ ਤਰੀਕੇ ਦੇ ਬਦਲ ਵੀ ਆ ਚੁੱਕੇ ਨੇ, ਦੁਨੀਆ ਹੋਰ ਪਾਸੇ ਸ਼ਿਫਟ ਹੋ ਚੁੱਕੀ ਹੈ, ਪਰ ਜਿਸ ਚੀਜ਼ ਦਾ ਬਦਲ ਨਹੀਂ ਹੈ ਉਹ ਹੈ ਪਾਣੀ। ਧਰਤੀ ਦੇ ਉੱਪਰ ਸੱਤਰ ਫੀਸਦ ਪਾਣੀ ਹੈ। ਇਨਸਾਨ ਦੇ ਸਰੀਰ ਦੇ ਵਿੱਚ ਵੀ ਕਿਹਾ ਜਾਂਦਾ ਕਿ ਤਰਲ ਰੂਪ ਦੇ ਵਿੱਚ ਸੱਤਰ ਫੀਸਦ ਜਿਹੜਾ ਉਹ ਪਾਣੀ ਹੁੰਦਾ। ਪਰ ਪੰਜਾਬ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਹੈ, ਉੱਥੇ ਪਾਣੀ ਇੱਕ ਤਾਂ ਘਟਦਾ ਜਾ ਰਿਹਾ, ਦੂਜਾ ਪਾਣੀ ਦੇ ਵਿੱਚ ਜਿਹੜੇ ਖਤਰਨਾਕ ਰਸਾਇਣ ਨੇ ਉਹ ਘੁਲਦੇ ਜਾ ਰਹੇ ਨੇ। ਕਿਸਾਨਾਂ ਦੇ ਵੱਲੋਂ ਇਸ ਦੇ ਉੱਪਰ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ ਤੇ ਅੱਜ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਛੇ ਤਰੀਕ ਤੋਂ ਉਹ ਅਕਾਲ ਤਖਤ ਸਾਹਿਬ ਜਾਣਗੇ, ਉੱਥੇ ਜਿਹੜਾ ਇੱਕ ਅਰਦਾਸ ਕਰਨਗੇ ਤੇ ਸੰਘਰਸ਼ ਦੀ ਕਾਲ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਮੇਰੇ ਨਾਲ Balbir Singh Rajewal ਸੀਨੀਅਰ ਕਿਸਾਨ ਆਗੂ ਮੌਜੂਦ ਨੇ। ਰਾਜੇਵਾਲ ਸਾਹਿਬ, ਕੀ ਕੁਝ ਜਿਹੜਾ ਪਲਾਨ ਹੈਗਾ ਤੁਹਾਡਾ ਫਿਲਹਾਲ ਪਾਣੀ ਨੂੰ ਲੈ ਕੇ? ਅਕਸਰ ਚਰਚਾ ਜਿਹੜੀ ਹੈ ਪੰਜਾਬ ਦੇ ਵਿੱਚ ਪਾਣੀ ਨੂੰ ਲੈ ਕੇ ਹੁੰਦੀ ਰਹਿੰਦੀ ਹੈ, ਘਟਦਾ ਤੇ ਗੰਧਲਾ ਹੁੰਦਾ।
ਦੇਖੋ ਜੀ, ਗੁਰੂ ਸਾਹਿਬ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਪਵਨ ਵੀ ਦੂਸ਼ਿਤ ਕਰ ਲਈ, ਪਾਣੀ ਵੀ ਦੂਸ਼ਿਤ ਕਰ ਲਿਆ, ਧਰਤੀ ਵਿੱਚ ਵੀ ਐਸਿਡਸ ਨੇ ਉਹ ਵੀ ਦੂਸ਼ਿਤ ਹੋ ਗਿਆ, ਤਿੰਨੇ ਚੀਜ਼ਾਂ ਦੂਸ਼ਿਤ ਹੋ ਗਈਆਂ, ਫਿਰ ਜੀਵਨ ਦਾ ਪ੍ਰਭਾਵਿਤ ਹੋਣਾ ਕੁਦਰਤੀ ਹੈ। ਅੱਜ ਦੀ ਡੇਟ ਵਿੱਚ ਪੰਜਾਬ ਦੇ ਪਾਣੀਆਂ ਦੇ ਵਿੱਚ ਇੰਨੇ ਭੈੜੇ ਤੱਤ ਆ ਗਏ, ਯੂਰੇਨੀਅਮ ਬੜਾ ਚੌਂਕਾ ਚੌਂਕਾ ਦੇਣ ਵਾਲਾ, ਯੂਰੇਨੀਅਮ ਆ ਗਿਆ, ਲੈਡ ਆ ਗਿਆ, ਫਲੋਰਾਈਡ ਆ ਗਏ, ਆਰਸੀਨਿਕਸ ਆ ਗਏ, ਇਹ ਨਾਈਟ੍ਰੇਟਸ ਆ ਗਏ, ਹੈਵੀ ਮੈਟਲਸ ਆ ਗਏ। ਇਹਦਾ ਮਤਲਬ ਇਹ ਹੈ ਵੀ ਪੰਜਾਬ ਦੇ ਪਾਣੀਆਂ ਦੇ ਵਿੱਚ ਇੰਨੀ ਜ਼ਹਿਰ ਆ ਗਈ, ਹੁਣ ਕੈਂਸਰ ਫੈਲੇਗਾ। ਮੈਂ ਕੁਛ ਰਿਪੋਰਟਸ ਪੜ੍ਹੀਆਂ ਜਿਹਦੇ ਮੁਤਾਬਕ ਪੰਜਾਬ ਦੇ ਪਾਣੀਆਂ 'ਚ ਹਰ ਚੌਥਾ ਵਿਅਕਤੀ ਅੱਜ ਪੰਜਾਬ ਦਾ ਕੈਂਸਰ ਆਪਣੇ ਨਾਲ ਲਈ ਫਿਰਦਾ ਹੈ।
ਜੀ।
ਔਰ ਮੈਂ ਪਿਛਲੇ ਦਿਨੀ ਬਿਮਾਰ ਸੀ, ਉੱਥੇ ਡਾਕਟਰਾਂ ਨੂੰ ਮੈਂ ਸੀਨੀਅਰ ਡਾਕਟਰਸ ਨਾਲ ਡਿਸਕਸ ਕੀਤਾ, ਉਹਨਾਂ ਦਾ ਕਹਿਣਾ ਵੀ ਚਾਰ ਸਾਲ ਤੋਂ ਬਾਅਦ ਕੋਈ ਪੰਜਾਬ ਦਾ ਘਰ ਨਹੀਂ ਬਚੇਗਾ ਜਿੱਥੇ ਕੈਂਸਰ ਨਹੀਂ ਹੋਏਗਾ। ਮੈਂ ਪਰਸੋਂ ਕਿਤੇ ਕੁਝ ਟੈਸਟ ਕਰਾਉਣ ਗਿਆ, ਉੱਥੇ ਇੱਕ ਡਾਕਟਰ ਨਾਲ ਮੇਰੀ ਇਹੀ ਚਰਚਾ ਹੋਈ। ਉਹ ਡਾਕਟਰ ਮੈਨੂੰ ਕਹਿੰਦਾ ਜੀ ਚਾਰ ਮੈਂਬਰ ਤਾਂ ਹਰੇਕ ਘਰ 'ਚ ਹੈਗੇ, ਇਹਦਾ ਮਤਲਬ ਹਰ ਘਰ 'ਚ ਤਾਂ ਪਹੁੰਚ ਗਿਆ ਇਹ।
ਹੂੰ ਹੂੰ
ਕੀ ਕੀ ਕਰੋਗੇ? ਪੰਜਾਬ ਤਾਂ ਇੱਕ ਮੁਸ਼ਕਲ ਇਹ ਹੈ ਵੀ ਇਹ ਇੰਨਾ ਇਹਦਾ ਇਲਾਜ ਇੰਨਾ ਮਹਿੰਗਾ, ਇਲਾਜ ਪਹਿਲੀ ਗੱਲ ਤਾਂ ਹੈ ਹੀ ਨਹੀਂ। ਜੇ ਪਹਿਲੀ ਸਟੇਜ 'ਤੇ ਹੈ, ਦੂਜੀ ਸਟੇਜ 'ਤੇ ਹੈ, ਇੱਕ ਸਟੇਜ ਆਉਂਦੀ ਹੈ ਜਦੋਂ ਇਹਦਾ ਇਲਾਜ ਹੀ ਹੈ ਨਹੀਂ। ਹੁਣ ਧੜਾ ਧੜ ਮੌਤਾਂ ਕੈਂਸਰ ਨਾਲ ਹੋ ਰਹੀਆਂ ਨੇ, ਅਤੇ ਜੇ ਆਉਣ ਵਾਲੇ ਸਮੇਂ ਵਿੱਚ ਸਾਰੇ ਕੈਂਸਰ ਫੈਲ ਜਾਣਾ, ਸਾਡੀ ਪੋਲੀਟੀਕਲ ਲੀਡਰਸ਼ਿਪ ਕੀ ਕਰਦੀ ਹੈ ਜੀ? ਫਿਰ ਜਦੋਂ ਇਹ ਦੇਖਦੇ ਹਾਂ ਤਾਂ ਲੋੜ ਮਹਿਸੂਸ ਹੁੰਦੀ ਹੈ ਵੀ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਾਇਆ ਜਾਏ, ਜਿਵੇਂ ਚੰਡੀਗੜ੍ਹ ਨੂੰ ਦਿੰਦੇ ਹੋ, ਮੋਹਾਲੀ ਨੂੰ ਦਿੰਦੇ ਹੋ, ਪੰਚਕੂਲੇ ਨੂੰ ਦਿੰਦੇ ਹੋ, ਮਣੀ ਮਾਜਰੇ ਨੂੰ ਦਿੰਦੇ ਹੋ, ਜਾਂ ਸਾਰੀ ਦੁਨੀਆ ਦੇ ਵਿੱਚ ਕਿਤੇ ਬੋਰ ਨਹੀਂ ਹੁੰਦੇ, ਉੱਥੇ ਦੀਆਂ ਸਰਕਾਰਾਂ ਪਾਣੀ ਸਪਲਾਈ ਕਰਦੀਆਂ ਨੇ, ਹਰ ਸੈਕਟਰ ਨੂੰ ਪਾਣੀ ਸਪਲਾਈ ਕਰਦੀਆਂ, ਸਾਫ਼ ਪਾਣੀ ਦਿੰਦੀਆਂ।
ਜੀ।
ਅਤੇ ਸਾਡੇ ਇੱਥੇ ਕਿਉਂ ਨਹੀਂ ਦਿੱਤਾ ਜਾ ਸਕਦਾ? ਲੋਕਾਂ ਨੂੰ ਬਚਾਉਣ ਵਾਸਤੇ ਜਿਹੜੇ ਆ ਬਜਟ ਬਣਦੇ ਨੇ, ਕਿਸੇ ਤੋਂ ਕੀ ਕਰਾਉਣਾ ਬਜਟ ਤੋਂ ਅਸੀਂ, ਜੇ ਲੋਕਾਂ ਨੂੰ ਬਚਾਉਣ ਦੀ ਮੁਹਿੰਮ ਸ਼ੁਰੂ ਨਹੀਂ ਹੁੰਦੀ। ਸਭ ਤੋਂ ਪਹਿਲੀ ਮੁਹਿੰਮ ਹੈ ਮੈਕਸੀਮਮ ਬਜਟ ਰੱਖ ਕੇ ਲੋਕਾਂ ਨੂੰ ਘਰ ਘਰ ਪਾਣੀ ਪਹੁੰਚਾਉਣ ਦੀ ਸ਼ੁਰੂ ਕੀਤੀ ਜਾਏ। ਇਹਦੇ ਲਈ ਜਦੋਂ ਪਾਣੀ ਦੀ ਸਥਿਤੀ ਨੂੰ ਪੜ੍ਹਦੇ ਹਾਂ ਤਾਂ ਅੱਜ ਸੈਕਿੰਡ ਐਕੁਆਫਾਇਰ ਦੇ ਵਿੱਚ ਸਾਡੇ ਪਾਣੀ ਦੀ ਆਹ ਸਥਿਤੀ ਹੈ ਜੋ ਮੈਂ ਦੱਸਿਆ।
ਜੀ।
ਜਿਹੜਾ ਥਰਡ ਐਕੁਆਫਾਇਰ ਹੈ ਉਹ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ।
ਹੂੰ ਹੂੰ
ਕਿੱਥੇ ਖੜਾਂਗੇ ਫਿਰ? ਪੰਜਾਬ ਉੱਜੜੇਗਾ।
ਤੁਹਾਡੇ ਹਿਸਾਬ ਨਾਲ ਕੀ ਨਹਿਰੀ ਪਾਣੀ ਇਹਦਾ ਵਿਕਲਪ ਹੈ, ਤੁਸੀਂ ਮੰਨਦੇ ਹੋ?
ਨਹੀਂ, ਦਰਿਆਈ ਪਾਣੀ ਲੋਕਾਂ ਨੂੰ ਸਪਲਾਈ ਕੀਤਾ ਜਾਏ ਔਰ ਨਹਿਰੀ ਪਾਣੀ ਖੇਤਾਂ ਨੂੰ ਸਪਲਾਈ ਕੀਤਾ ਜਾਏ, ਹੋਰ ਕੋਈ ਆਲਟਰਨੇਟਿਵ ਹੈ ਹੀ ਨਹੀਂ ਸਾਡੇ ਕੋਲ, ਬਚਿਆ ਹੀ ਨਹੀਂ। ਤੁਸੀਂ ਪੰਜਾਬ ਦਾ ਤਾਂ ਤਰਾਸਦੀ ਇਹ ਹੈ ਵੀ ਅਸੀਂ ਨਾ ਆਪਣਾ ਪਾਣੀ ਦਾਣਿਆਂ 'ਚ ਕਨਵਰਟ ਕਰਕੇ ਦੇ ਦਿੱਤਾ ਦੇਸ਼ ਨੂੰ ਔਰ ਉਹਦੀ ਕੋਈ ਮੁੱਲ ਨਹੀਂ ਪਾਉਂਦਾ। ਸਾਡੇ ਉਹ ਪਾਣੀ ਦੀ ਕੀਮਤ ਕਾਸਟ ਕੈਲਕੂਲੇਸ਼ਨ 'ਚ ਜ਼ੀਰੋ ਅਕਾਊਂਟ ਫੋਰ ਹੁੰਦੀ ਹੈ, ਕਦੇ ਕਿਸੇ ਨੇ ਗਿਣਿਆ ਤੱਕ ਨਹੀਂ ਵੀ ਇਹਨਾਂ ਨੇ ਸਾਨੂੰ ਅੰਨ ਪੈਦਾ ਕਰਕੇ ਦਿੱਤਾ।
ਜੀ।
ਪੰਜਾਬ ਦਾ ਪਾਣੀ ਮੁਫਤ ਮੁਫਤ ਹੀ ਗਿਆ ਔਰ ਪੰਜਾਬ ਦੇ ਪਾਣੀਆਂ 'ਤੇ ਐਸਾ ਹੱਥ ਪਿਆ ਰਾਜ ਆਜ਼ਾਦੀ ਤੋਂ ਲਗਾਤਾਰ ਲਗਾਤਾਰ ਉੱਨੀ ਸੌ ਅਠਤਾਲੀ 'ਚ ਨਹਿਰ ਕੱਢਣ ਦੀ ਇਜਾਜ਼ਤ ਦੇ ਦਿੱਤੀ, ਪੰਡਿਤ ਨਹਿਰੂ ਨੇ ਦੇਖਿਆ ਹੀ ਨਹੀਂ ਵੀ ਰਾਜਸਥਾਨ ਰਾਈਪੇਰੀਅਨ ਸਟੇਟ ਹੈ ਕਿ ਨਹੀਂ।
ਜੀ।
ਅਤੇ ਉੱਨੀ ਸੌ ਪਚਵੰਜਾ ਵਿੱਚ ਇੱਕ ਸਮਝੌਤਾ ਕੀਤਾ, ਉਹਦੇ ਮਿੰਟਸ ਜਿਹੜੇ ਸੀਗੇ ਉਹ ਸਾਡੇ ਇਰੀਗੇਸ਼ਨ ਮਿਨਿਸਟਰ ਨੇ ਸਾਈਨ ਨਾ ਕੀਤੇ। ਸੱਤ ਮਹੀਨੇ ਬਾਅਦ ਉਹਨੂੰ ਜ਼ਬਰਦਸਤੀ ਘੂਰ ਕੇ ਮਿੰਟਸ ਵੀ ਸਾਈਨ ਕਰਾ ਲਏ। ਉਹ ਜਿਹੜੀਆਂ ਚਿੱਠੀਆਂ ਲਿਖਦਾ ਰਿਹਾ, ਉਹ ਉਹਨੂੰ ਕਹਿ ਦਿੱਤਾ ਵੀ ਤੂੰ ਮਿਨਿਸਟਰ ਰਹਿਣਾ ਕਿ ਨਹੀਂ।
ਹੂੰ
ਜਦੋਂ ਰੀਆਰਗੇਨਾਈਜੇਸ਼ਨ ਹੋਈ ਪੰਜਾਬ ਦੀ, ਤੁਸੀਂ ਦੇਸ਼ ਦੇ ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਦੀ ਰੀਆਰਗੇਨਾਈਜੇਸ਼ਨ ਹੋਈ ਹੈ, ਉਹਨਾਂ ਦੀ ਰੀਆਰਗੇਨਾਈਜੇਸ਼ਨ ਐਕਟ ਪੜ੍ਹ ਲਓ, ਕਿਸੇ ਸਟੇਟ ਸਬਜੈਕਟ ਨੂੰ ਕੇਂਦਰ ਸਰਕਾਰ ਨੇ ਕਦੇ ਟੱਚ ਨਹੀਂ ਕੀਤਾ।
ਜੀ।
ਪਰ ਸਾਡੇ ਪੰਜਾਬ ਦੇ ਜਿਹੜੇ ਪਾਣੀ ਹੈ, ਪਾਣੀਆਂ ਦੇ ਮਸਲੇ 'ਤੇ ਇਹਨਾਂ ਇਹਦੇ 'ਚ ਅਧਿਕਾਰ ਆਪ ਲੈਣ ਵਾਸਤੇ ਉਹਨਾਂ ਨੇ ਸੈਕਸ਼ਨ ਅਠੱਤਰ ਉਣਾਸੀ ਅੱਸੀ ਉਚੇਚੇ ਤੌਰ 'ਤੇ ਪਾਇਆ। ਜਦੋਂ ਉਹਨੂੰ ਚੈਲੰਜ ਕੀਤਾ ਗਿਆ ਪੰਜਾਬ ਵੱਲੋਂ ਤਾਂ ਉਸ ਵੇਲੇ ਇੰਦਰਾ ਗਾਂਧੀ ਦੀ ਸਰਕਾਰ ਸੀ, ਉਹਨੇ ਸਾਡੇ ਚੀਫ ਮਿਨਿਸਟਰ ਨੂੰ ਦਰਬਾਰਾ ਸਿੰਘ ਨੂੰ ਬੁਲਾ ਕੇ ਕੁਰਕੀ ਦਿੱਤੀ, ਜਾਂ ਤਾਂ ਪਟੀਸ਼ਨ ਰੱਖ ਲੈ ਜਾਂ ਚੀਫ ਮਿਨਿਸਟਰ ਦੀ ਕੁਰਸੀ ਰੱਖ ਲੈ। ਉਹ ਉਹਨੇ ਪਟੀਸ਼ਨ ਵਾਪਸ ਲੈ ਲਈ। ਇੱਕ ਹੋਰ ਇੰਟਰਸਟਿੰਗ ਗੱਲ ਹੈ ਵੀ ਜਿੰਨੇ ਸਮਝੌਤੇ ਹੋਏ ਆ, ਜੇ ਚੀਫ ਮਿਨਿਸਟਰ ਨੇ ਦਸਤਖਤ ਕਰ ਵੀ ਦਿੱਤੇ, ਕਿਸੇ ਇਰੀਗੇਸ਼ਨ ਮਿਨਿਸਟਰ ਨੇ ਦਸਤਖਤ ਕਰ ਵੀ ਦਿੱਤੇ, ਉਹ ਸਮਝੌਤਾ ਸਟੇਟ ਅਸੈਂਬਲੀ 'ਚ ਪਾਸ ਹੋਣਾ ਲਾਜ਼ਮੀ ਹੈ। ਕਦੇ ਇੱਕ ਵੀ ਸਮਝੌਤਾ ਅੱਜ ਤੱਕ ਕਿਸੇ ਸਟੇਟ ਅਸੈਂਬਲੀ ਨੇ ਪਾਸ ਹੀ ਨਹੀਂ ਕੀਤਾ। ਸਾਰੇ ਜਿੰਨੇ ਸਮਝੌਤੇ ਨੇ ਅਨਕਨਸਟੀਟਿਊਸ਼ਨਲ ਨੇ। ਅਤੇ ਫਿਰ ਪੰਜਾਬ ਜਿਹੜਾ ਪਾਣੀਆਂ ਦਾ ਮਾਲਕ ਹੈ, ਅੱਜ ਉਹ ਖਤਮ ਹੋਣ ਕਿਨਾਰੇ ਹੈ। ਇਹ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ। ਅਸੀਂ ਛੇ ਤਾਰੀਖ ਨੂੰ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਾਂਗੇ। ਅਰਦਾਸ ਕਰਕੇ ਇੱਕ ਮੁਹਿੰਮ ਸ਼ੁਰੂ ਕਰਾਂਗੇ ਸਾਰੇ ਪੰਜਾਬ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਵੀ ਪਾਣੀਆਂ ਦੀ ਲੜਾਈ ਆਓ ਇਕੱਠੇ ਹੋ ਕੇ ਲੜ ਲੜੀਏ। ਔਰ ਇਹ ਸਾਡੇ ਜਿਉਣ ਮਰਨ ਦਾ ਸਾਡਾ ਸਵਾਲ ਹੀ ਇਹ ਹੋਏਗਾ, ਤੁਸੀਂ ਜਿਉਣਾ ਚਾਹੁੰਦੇ ਹੋ ਕਿ ਮਰਨਾ? ਜੇ ਲੋਕਾਂ ਨੇ ਜਿਉਣਾ ਹੈ ਤਾਂ ਸਾਡੇ ਨਾਲ ਆ ਜਾਣਗੇ। ਅਸੀਂ ਦੋ ਮਹੀਨੇ ਕੰਪੇਨ ਚਲਾਵਾਂਗੇ, ਉਹ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦਿਆਂਗੇ।
ਅੱਛਾ ਰਾਜੇਵਾਲ ਸਾਹਿਬ, ਪਾਣੀ ਦੀ ਜਦੋਂ ਗੱਲ ਆਉਂਦੀ ਹੈ ਤਾਂ ਜਿਹੜੇ ਇਹ ਹਾਈਡਲ ਪ੍ਰੋਜੈਕਟਸ ਹੈਗੇ ਨੇ, ਚਾਹੇ ਭਾਖੜਾ ਡੈਮ ਹੋ ਗਿਆ ਜਾਂ ਹੋਰ ਡੈਮਸ ਹੋ ਗਏ, ਉੱਥੇ ਇਹ ਤਰਕ ਅਕਸਰ ਹੀ ਦਿੱਤਾ ਜਾਂਦਾ ਸੀ ਕਿ ਇੱਕ ਤਾਂ ਇਹਦੇ ਨਾਲ ਐਨਰਜੀ ਪ੍ਰੋਡਿਊਸ ਹੋਏਗੀ, ਦੂਜਾ ਇਹ ਕਿ ਪਾਣੀ ਜਿਹੜਾ ਸਟੋਰ ਹੋਏਗਾ ਉਹ ਇਰੀਗੇਸ਼ਨ ਲਈ ਵਰਤਿਆ ਜਾਏਗਾ ਤੇ ਦੂਜਾ ਪੀਣ ਦੇ ਸਾਧਨ ਜਿਹੜਾ ਉਹ ਬਣਨਗੇ। ਤੁਹਾਨੂੰ ਲੱਗਦਾ ਕਿ ਉਹਨਾਂ ਹਿੱਤਾਂ ਦੀ ਪੂਰਤੀ ਜਿਹੜੀ ਹੈ ਇਹ ਜਿਹੜੇ ਹਾਈਡਲ ਪ੍ਰੋਜੈਕਟਸ ਨਹੀਂ ਕਰ ਪਾ ਰਹੇ ਜਾਂ ਫਿਰ ਸਰਕਾਰ ਨਹੀਂ ਕਰ ਰਹੀ?
ਨਹੀਂ, ਜਦੋਂ ਤੁਹਾਡੇ ਕੋਲੋਂ ਪਾਣੀ ਜਿਹੜਾ ਤੁਹਾਡੇ ਤੁਸੀਂ ਮਾਲਕ ਸੀ, ਕੰਸਟੀਟਿਊਸ਼ਨ ਦੇ ਵਿੱਚ ਬੜਾ ਸਪਸ਼ਟ ਹੈ, ਐਂਟਰੀ ਸਤਾਰਾਂ ਜਿਹੜੀ ਉਹ ਕਹਿੰਦੀ ਹੈ ਵੀ ਪਾਣੀ ਜਿਹੜਾ ਦਰਿਆਵਾਂ ਦਾ ਪਾਣੀ ਉਹਦੇ ਮਾਲਕ ਤੁਸੀਂ ਹੋ, ਰਾਈਪੇਰੀਅਨ ਸਟੇਟ ਤੁਸੀਂ ਹੋ, ਔਰ ਤੁਸੀਂ ਡੈਮਾਂ ਦੇ ਮਾਲਕ ਹੋ, ਉਹਨਾਂ ਦੀਆਂ ਝੀਲਾਂ ਦੇ ਮਾਲਕ ਹੋ, ਉੱਥੇ ਜਨਰੇਸ਼ਨ ਹੁੰਦੀ ਉਹਦੇ ਮਾਲਕ ਹੋ। ਅਸੀਂ ਮਾਲਕ ਹੁੰਦੇ ਹੋਏ ਵੀ ਜਦੋਂ ਸਾਡੇ ਕੋਲੋਂ ਪਾਣੀ ਖੋਹ ਕੇ ਨਾਨ ਰਾਈਪੇਰੀਅਨ ਸਟੇਟਸ ਨੂੰ ਦੇ ਦਿੱਤਾ, ਸਾਡੇ ਕੋਲ ਪਾਣੀ ਕਿੱਥੇ ਬਚਿਆ? ਅੱਜ ਕੁਛ ਕਹੀ ਜੇ ਪੰਜਾਬ ਸਰਕਾਰ ਅਸੀਂ ਟੇਲ 'ਤੇ ਪਾਣੀ ਪਹੁੰਚਾ ਦਿੱਤਾ, ਕਿੰਨੇ ਖੇਤਾਂ ਨੂੰ ਪਾਣੀ ਲੱਗਦਾ? ਸਾਡੇ ਕੋਲ ਧਰਤੀ ਹੇਠਲਾ ਪਾਣੀ ਇੰਨੇ ਮਹਿੰਗੇ ਬੋਰ ਕਰਕੇ ਵੀ ਹੁਣ ਸਾਡੇ ਕੋਲ ਪਾਣੀ ਥੱਲੇ ਵਾਲਾ ਜਿਹੜਾ ਉਹ ਖਤਮ ਹੁੰਦਾ ਜਾਂਦਾ। ਅਤੇ ਸਾਨੂੰ ਜੇ ਖੇਤੀ ਬਚਾਉਣੀ ਆ ਤਾਂ ਨਹਿਰੀ ਪਾਣੀ ਦੇਣਾ ਪਏਗਾ, ਜੇ ਜੀਵਨ ਬਚਾਉਣਾ ਤਾਂ ਸਾਨੂੰ ਘਰਾਂ ਨੂੰ ਸਾਫ਼ ਪਾਣੀ ਸਪਲਾਈ ਕਰਨਾ ਪਏਗਾ। ਸਾਰੀ ਦੁਨੀਆ ਵਿੱਚ ਦਰਿਆਵਾਂ ਦਾ ਪਾਣੀ ਸਾਫ਼ ਕਰਕੇ ਸਰਕਾਰਾਂ ਲੋਕਾਂ ਨੂੰ ਦਿੰਦੀਆਂ, ਇੰਡਸਟਰੀ ਨੂੰ ਦਿੰਦੀਆਂ ਅਤੇ ਹਰ ਸੈਕਟਰ ਨੂੰ ਦਿੰਦੀਆਂ। ਸਾਡੇ ਇੱਥੇ ਕਿਸੇ ਨੇ ਨਾ ਪਹਿਲਾਂ ਸੋਚਿਆ ਹਾਂ ਇਹ ਠੀਕ ਹੈ, ਕਿਉਂਕਿ ਪੋਲੀਟਿਕਸ ਅੱਜ ਕੋਈ ਸਰ ਸੇਵਾ ਨਹੀਂ ਰਹੀ, ਇਹ ਇਹ ਬਿਜ਼ਨਸ ਬਣ ਗਈ। ਲੋਕੀ ਪਹਿਲਾਂ ਇਨਵੈਸਟਮੈਂਟ ਕਰਦੇ ਨੇ, ਉਹ ਤੋਂ ਬਾਅਦ ਫਿਰ ਕਮਾਈ ਕਰਦੇ ਨੇ। ਅੱਜ ਜਿੰਨੀ ਪੋਲੀਟੀਕਲ ਲੀਡਰਸ਼ਿਪ ਪੈਦਾ ਹੁੰਦੀ, ਕਿਸੇ ਪਾਰਟੀ 'ਚ ਨਿਗਾਹ ਕਰਕੇ ਮਾਰ ਕੇ ਦੇਖ ਲਓ, ਪੰਜ ਚਾਰ ਲੀਡਰ ਹੁੰਦੇ ਨੇ ਜਿਹੜੇ ਬਹਿਸ ਕਰਦੇ ਨੇ ਪਾਰਲੀਮੈਂਟ 'ਚ ਵੀ, ਸਟੇਟ ਅਸੈਂਬਲੀਆਂ 'ਚ ਵੀ, ਬਾਕੀ ਤਾਂ ਬੁਲਿੰਗ ਕਰਨ ਵਾਸਤੇ ਰੱਖੇ ਹੋਏ ਆ। ਹੋਏ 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 ਇਸ਼ਾਰਾ ਹੋਇਆ, ਰੌਲਾ ਪਾ ਦੇਣਾ, ਵਾਕ ਆਊਟ ਕਰਕੇ ਜੀ। ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਸਾਡੀ, ਔਰ ਜਿਹੜੇ ਲੋਕਾਂ ਦੇ ਮੁੱਦੇ ਨੇ ਉਹ ਡਿਸਕਸ ਕਰਨ ਵਾਸਤੇ ਸਰਕਾਰਾਂ ਕੋਲ ਟਾਈਮ ਹੀ ਨਹੀਂ। ਜਿਹੜੀ ਸਾਡੀ ਪਾਰਲੀਮੈਂਟ ਸੀ ਉਹ ਲਗਾਤਾਰ ਕੰਟੀਨਿਊਸਲੀ ਤਿੰਨ ਤਿੰਨ ਮਹੀਨੇ ਚੱਲਦੇ ਹੁੰਦੇ ਸੀ ਸੈਸ਼ਨ, ਹੁਣ ਮਹੀਨਾ, ਉਹਦੇ ਵਿੱਚ ਵਿਚਾਲੇ ਦਸ ਦਿਨ ਬ੍ਰੇਕ। ਸਾਡੇ ਅਸੈਂਬਲੀ ਸੈਸ਼ਨ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਚੱਲਦੇ ਹੁੰਦੇ ਸੀ। ਸਾਰੀ ਮਸ਼ੀਨਰੀ ਨੂੰ ਫਿਕਰ ਪਿਆ ਹੁੰਦਾ ਸੀ ਵੀ ਕੋਈ ਅਸੈਂਬਲੀ ਕੁਐਸਚਨ ਨਾ ਹੋ ਜੇ।
ਅਤੇ ਹੁਣ ਹੁਣ ਇੱਕ ਦਿਨ ਦਾ, ਦੋ ਦਿਨ ਦਾ, ਉਹਦੇ ਵਿੱਚ ਵਿਚਾਲੇ ਦੋ ਦੋ ਘੰਟੇ ਛੁੱਟੀ ਕਰਕੇ ਜੋ ਜੋ ਕੁਝ ਪਾਸ ਕਰਾਉਣਾ ਰੌਲਾ ਪੈਂਦਾ, ਸਪੀਕਰ ਸਾਹਿਬ ਨੇ ਹਾਂ ਕਹਿਤੀ, ਉਹ ਪਾ ਹੋ ਗਏ ਜੀ ਪਾਸ ਹੀ ਪਾਸ ਹੀ ਪਾਸ ਹੀ। ਲੋਕਾਂ ਦੇ ਮੁੱਦੇ ਗਾਇਬ ਹੋ ਗਏ, ਲੋਕ ਕਿੱਥੇ ਜਾਣ? ਸਵਾਲ ਇਹ।
ਜਿਹੜਾ ਨਹਿਰੀ ਪਾਣੀ ਹੈ ਉਹਨਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਰਿਪੋਰਟਾਂ, ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਆਪਾਂ ਬੁੱਢੇ ਦਰਿਆ ਦੀ ਆਪਾਂ ਗੱਲ ਕਰੀਏ ਲੁਧਿਆਣੇ ਦੇ ਵਿੱਚ, ਉੱਥੇ ਇੰਡਸਟਰੀਅਲ ਵੇਸਟ ਸਿੱਧਾ ਜਾ ਕੇ ਸਤਲੁਜ ਦੇ ਵਿੱਚ ਪੈਂਦਾ ਹੈਗਾ। ਬਹੁਤ ਲੋਕ ਉਹਦੇ ਉੱਪਰ ਵੀ ਸਵਾਲ ਚੱਕਦੇ ਹੈਗੇ ਆ, ਬਹੁਤ ਲੋਕ ਬੋਲਦੇ ਨੇ ਉਸ ਨੂੰ ਲੈ ਕੇ। ਨਹਿਰੀ ਪਾਣੀ ਦੇ ਹਾਲਾਤ ਵੀ ਕੋਈ ਬਹੁਤੇ ਚੰਗੇ ਨਹੀਂ।
ਨਹੀਂ, ਇਹ ਤਾਂ ਕੰਮ ਸਰਕਾਰ ਦਾ ਹੈ ਨਾ, ਸਰਕਾਰ ਸਾਫ਼ ਪਾਣੀ ਮੁਹੱਈਆ ਕਰਾਏ, ਉਹਨਾਂ ਨੇ ਰੋਕਣਾ। ਦੇਖੋ, ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹ ਇੱਕ ਮਨੀ ਮੇਕਿੰਗ ਮਸ਼ੀਨ ਹੋ ਬਣ ਕੇ ਰਹਿ ਗਿਆ ਔਰ ਉਹ ਹਰ ਇੱਕ ਨੂੰ ਐਨ ਓ ਸੀ ਦੇ ਦਿੰਦਾ। ਉਹਨੂੰ ਫਿਰ ਇਹਨੂੰ ਚੈੱਕ ਹੀ ਨਹੀਂ ਕਰਨਾ। ਸਰਕਾਰਾਂ, ਲੋਕਾਂ ਨੇ ਤਾਕਤ ਦਿੱਤੀ ਹੈ ਸਰਕਾਰ ਬਣਾਉਣ ਵਾਸਤੇ ਇੱਕ ਪਾਰਟੀ ਨੂੰ। ਇੱਥੇ ਆਮ ਆਦਮੀ ਪਾਰਟੀ ਹੈ, ਦਿੱਲੀ 'ਚ ਭਾਜਪਾ ਹੈ, ਉਹ ਉਹਨਾਂ ਦਾ ਕੰਮ ਹੈ ਨੱਥ ਪਾਉਣ, ਉਹ ਰੋਕਣ। ਪਰ ਸਵਾਲ ਤਾਂ ਅੱਜ ਇਹ ਹੈ ਵੀ ਜੋ ਪਾਣੀ ਦੀ ਹਾਲਤ ਹੋ ਗਈ, ਉੱਥੇ ਪੰਜਾਬ ਕਿੱਥੇ ਖੜ੍ਹਾ ਹੈ? ਕੈਂਸਰ ਨਾਲ ਮਾਰ ਦੇਣਾ ਪੰਜਾਬ ਨੂੰ, ਅਤੇ ਪਾਣੀ ਸਾਡੇ ਕੋਲ ਹੈ ਨਹੀਂ। ਇਹਦੇ ਲਈ ਜਿਹੜੇ ਸਾਡੇ ਪਹਿਲੇ ਸਮਝੌਤੇ ਹੋਏ ਨੇ ਅਨਕਨਸਟੀਟਿਊਸ਼ਨਲ ਨੇ, ਉਹਨਾਂ ਦੇ ਖਿਲਾਫ ਲੜਾਈ ਲੜਨੀ ਪਏਗੀ। ਇਹਦੇ ਲਈ ਅਸੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ।
ਤੇ ਕੀ ਜਿੱਦਾਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਵੱਡਾ ਸੰਘਰਸ਼ ਹੋਇਆ ਸੀ, ਕੀ ਉਸੇ ਤਰੀਕੇ ਨਾਲ ਇਹਨੂੰ ਦੇਖਣਾ ਚਾਹੀਦਾ?
ਦੇਖੋ ਜੀ, ਦੋ ਹਜ਼ਾਰ ਵੀਹ ਦਾ ਜਿਹੜਾ ਸੰਘਰਸ਼ ਸੀਗਾ, ਉਹਦੇ ਲਈ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਮਿਹਨਤ ਕਰਕੇ ਪਹਿਲਾਂ ਇੱਕ ਮਾਹੌਲ ਬਣਾਇਆ ਸੀ। ਮਾਹੌਲ ਬਣਾਇਆ, ਫਿਰ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ। ਜੂਨ ਔਰ ਅਗਸਤ ਤਿੰਨ ਮਹੀਨੇ, ਜੂਨ, ਜੁਲਾਈ, ਅਗਸਤ, ਤਿੰਨ ਮਹੀਨੇ 'ਚ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਕਰਨ 'ਤੇ ਲੱਗਿਆ। ਉਹ ਤੋਂ ਬਾਅਦ ਰੇਲ ਰੋਕੋ, ਹੌਲੀ ਹੌਲੀ ਦਿੱਲੀ ਚਲੇ ਗਏ। ਇਹ ਤਾਂ ਅੰਦੋਲਨ ਅੰਦੋਲਨ ਇੱਕ ਦਿਨ ਵਿੱਚ ਖੜ੍ਹਾ ਹੋ ਕੇ ਨਹੀਂ ਲੜਦੇ, ਉਹ ਜਿਹੜਾ ਇੱਕਦਮ ਉੱਠਦਾ ਫਿਰ ਬਹਿੰਦਾ ਵੀ ਇੱਕਦਮ ਹੈ।
ਜੀ
ਜੇ ਤੁਸੀਂ ਸਟਰੋਂਗ ਫੁਟਿੰਗ 'ਤੇ ਅੰਦੋਲਨ ਕਰਨਾ ਤਾਂ ਪਹਿਲਾਂ ਲੋਕਾਂ ਨੂੰ ਤਿਆਰ ਕਰਨਾ ਪਏਗਾ। ਸਾਡੇ ਕੋਲ ਅੱਜ ਬਹੁਤ ਘੱਟ ਸਮਾਂ ਮੈਂ ਸਮਝਦਾ, ਆਹ ਦੋ ਮਹੀਨੇ ਸਾਡੇ ਕੋਲ ਲੋਕਾਂ ਵਿੱਚ ਜਾ ਕੇ ਲੋਕਾਂ ਨੂੰ ਤਿਆਰ ਕਰਨ ਦੇ ਨੇ। ਜਿਹੜਾ ਅਸੀਂ ਡਿਸਾਈਡ ਕੀਤਾ ਵੀ ਦਰਬਾਰ ਸਾਹਿਬ ਤੋਂ ਅਰਦਾਸ ਕਰਕੇ ਅਸੀਂ ਪਿੰਡਾਂ 'ਚ ਵੜਾਂਗੇ ਔਰ ਉਹ ਤੋਂ ਬਾਅਦ ਫਿਰ ਅੰਦੋਲਨ ਕਿੱਥੇ ਜਾਂਦਾ ਇਹ ਪਹਿਲਾਂ ਪਤਾ ਨਹੀਂ ਹੁੰਦਾ।
ਜੀ।
ਨਾ ਉਦੋਂ ਸਾਨੂੰ ਪਤਾ ਸੀ ਵੀ ਐਡਾ ਲੰਬਾ ਹੋ ਜੂ ਅਤੇ ਨਾ ਸਾਨੂੰ ਹੁਣ ਪਤਾ ਕਿੱਡਾ ਲੰਬਾ ਹੋ ਜੂ। ਪਰ ਅਸੀਂ ਦ੍ਰਿੜ ਇਰਾਦੇ ਨਾਲ ਜਦ ਤੱਕ ਅੰਦੋਲਨ ਕਿਸੇ ਕੰਢੇ ਨਹੀਂ ਲੱਗਦਾ, ਲੋਕਾਂ ਦੀ ਜਾਨ ਨਹੀਂ ਬਚਦੀ, ਕੋਈ ਸਪੈਸੀਫਿਕ ਕੋਈ ਰਿਜ਼ਲਟ ਨਹੀਂ ਆਉਂਦੇ, ਉਦੋਂ ਤੱਕ ਇਹ ਜਾਰੀ ਰਹੇਗਾ।
ਬਹੁਤ ਸ਼ੁਕਰੀਆ ਰਾਜੇਵਾਲ ਸਾਹਿਬ। ਸੋ ਪਾਣੀ ਜਿਹੜਾ ਇੱਕ ਬੇਹੱਦ ਜ਼ਰੂਰੀ ਨੈਚੁਰਲ ਰਿਸੋਰਸ, ਜਿਹੜਾ ਕੁਦਰਤੀ ਸਰੋਤ ਹੈਗਾ, ਤੇ ਉਸ ਤੋਂ ਬਿਨਾਂ ਜ਼ਿੰਦਗੀ ਜਿਹੜੀ ਹੈ ਇਸ ਜੋ ਪਲੈਨਟ ਦੇ ਉੱਪਰ ਸੰਭਵ ਨਹੀਂ ਹੈ। ਉਮੀਦ ਕਰਦੇ ਹਾਂ ਕਿ ਜਲਦੀ ਇਸ ਮਸਲੇ ਦਾ ਹੱਲ ਹੋਵੇ ਤੇ ਦੇਖਣਾ ਹੋਵੇਗਾ ਕਿ ਕਿਸਾਨ ਜਥੇਬੰਦੀਆਂ ਅੱਗੇ ਇਸ ਨੂੰ ਲੈ ਕੇ ਕੀ ਕੁਝ ਕਰਦੀਆਂ ਨੇ। ਫਿਲਹਾਲ ਮੈਨੂੰ ਬਲਦੀਪ ਸਿੰਘ ਨੂੰ ਇਜਾਜ਼ਤ ਦਿਓ। ਵੀਡੀਓ ਜਰਨਲਿਸਟ ਅਰਸ਼ਪ੍ਰੀਤ ਦੇ ਨਾਲ Punjab Zone TV, ਚੰਡੀਗੜ੍ਹ।